ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੀ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਦਾ ਤੇ ਸਤਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਅੱਜ ਪੰਜਾਬ ਵਿਧਾਨ ਸਭਾ ਦਾ ਇੱਕ ਇਤਿਹਾਸਕ ਇੱਕ ਦਿਨਾ ਸੈਸ਼ਨ ਜੋ ਵਿਸ਼ੇਸ਼ ਤੌਰ ਤੇ ਪਵਿੱਤਰ ਨਗਰੀ ਸ਼੍ਰੀ ਅਨੰਪੁਰ ਸਾਹਿਬ ਵਿਖੇ ਬੁਲਾਇਆ ਗਿਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਚੱਲ ਰਹੇ ਨੇ ਉਸੇ ਸਿਲਸਲੇ ਦੇ ਵਿੱਚ ਹੀ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਨੂੰ ਵਿਸਤਾਰ ਸਹਿਤ ਸਾਰੇ ਵਿਧਾਇਕਾਂ ਨੇ ਸਾਰੇ ਪਵਿੱਤਰ ਮੁਕੱਦਸ ਹਾਊਸ ਦੇ ਮੈਂਬਰਾਂ ਨੇ ਵਿਚਾਰਿਆ ਸਜਦਾ ਕੀਤਾ ਨਤਮਸਤਕ ਕੀਤਾ ਆਪਣੇ ਆਪਣੇ ਤਰੀਕੇ ਨਾਲ ਔਰ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਵਿਧਾਨ ਸਭਾ ਚੱਲ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਈ ਤੇ ਉਹਦਾ ਮਕਸਦ ਗੁਰੂ ਸਾਹਿਬ ਨੂੰ ਉਹਨਾਂ ਦੇ ਬਲੀਦਾਨ ਨੂੰ ਨਤਮਸਤਕ ਹੋਣਾ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਪਹੁੰਚਾਉਣਾ ਤੇ ਬਹੁਤ ਇਤਿਹਾਸਿਕ ਫੈਸਲਿਆਂ ਦੀ ਉਡੀਕ ਸੀ ਬੜੇ ਛਿਰਾਂ ਤੋਂ ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ ਜਦੋਂ ਤੋਂ ਇਹ ਮੰਗ ਚੱਲੀ ਆਉਂਦੀ ਸੀ ਤਿੰਨ ਤਖਤ ਜਿਹੜੇ ਨੇ ਉਹ ਪੰਜਾਬ ਦੀ ਇਸ ਪਵਿੱਤਰ ਧਰਤੀ ਤੇ ਮੌਜੂਦ ਨੇ ਸ੍ਰੀ ਕਲ ਤਖਤ ਸਾਹਿਬ ਜੋ ਅੰਮ੍ਰਿਤਸਰ ਸਾਹਿਬ ਵਿਖੇ ਤਖ ਸ੍ਰੀ ਕੇਸਗੜ੍ਹ ਸਾਹਿਬ ਜਿਸ ਧਰਤੀ ਤੇ ਆਪਾਂ ਇਸ ਵਕਤ ਖੜੇ ਆ ਆਨੰਦਪੁਰ ਸਾਹਿਬ ਵਿਖੇ ਤੇ ਤਖ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਦੋ ਤਖਤ ਜਿਹੜੇ ਪੰਜਾਬ ਤੋਂ ਬਾਹਰ ਨੇ ਜਿਦ ਤਖ ਸ੍ਰੀ ਪਟਨਾ ਸਾਹਿਬ ਤੇ ਤਖ ਸ੍ਰੀ ਹਜ਼ੂਰ ਸਾਹਿਬ ਸੋ ਤਿੰਨਾਂ ਤਖਤਾਂ ਨੂੰ ਅੱਜ ਇੱਕ ਇਤਿਹਾਸਕ ਫੈਸਲੇ ਰਾਹੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਹੈ ਸਰਬਸੰਮਤੀ ਦੇ ਨਾਲ ਮਤਾ ਪਾਸ ਕਰਕੇ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ ਜਿਹਦੇ ਵਿੱਚ ਅਨੰਦਪੁਰ ਸਾਹਿਬ ਤਲਵੰਡੀ ਸਾਹਿਬੋ ਤੇ ਦਰਬਾਰ ਸਾਹਿਬ ਦਾ ਜਿਹੜਾ ਗਲੀਆਰਾ ਹੈ ਜੋ ਕਿ ਅਧਿਕਾਰ ਇੱਕ ਤੌਰ ਤੇ ਭਾਵੇਂ ਉੱਥੇ ਕੁਝ ਲੋਕਾਂ ਨੇ ਆਪਣੀ ਸ਼ਰਧਾ ਮੁਤਾਬਕ ਆਪਣੇ ਜ਼ਮੀਰ ਜਾਂ ਆਪਣੀ ਆਤਮਾ ਦੀ ਆਵਾਜ਼ ਸੁਣ ਕੇ ਉੱਥੇ ਕੋਈ ਜ਼ਿਆਦਾ ਮੀਟ ਸ਼ਰਾਬ ਜਾਂ ਕੋਈ ਤੰਬਾਕੂ ਜਾਂ ਕੋਈ ਇਸ ਤਰ੍ਹਾਂ ਦੀ ਵਿਕਰੀ ਨਹੀਂ ਹੁੰਦੀ ਪਰ ਫਿਰ ਵੀ ਅਧਿਕਾਰ ਇੱਕ ਦਰਜਾ ਨਹੀਂ ਸੀ ਕੋਈ ਸੋ ਅਧਿਕਾਰ ਇੱਕ ਤੌਰ ਤੇ ਗਲਿਆਰੇ ਦਾ ਜਿਹੜਾ ਏਰੀਆ ਜਿਹਨੂੰ ਵਾਲ ਸਿਟੀ ਵੀ ਕਹ ਦਿੰਦੇ ਆ ਉਹ ਤੇ ਤਲਵੰਡੀ ਸਾਬੋ ਤੇ ਆਨੰਦਪੁਰ ਸਾਹਿਬ ਸੋ ਤਿੰਨੋਂ ਤਖਤਾਂ ਦਾ ਜਿਹੜਾ ਅੱਜ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਉਹਨੂੰ ਦੇਣ ਦਾ ਸੁਭਾਗ ਪ੍ਰਾਪਤ ਕਰ ਰਹੇ ਆ ਤਾਂ ਕਿ ਦੁਨੀਆ ਦੇ ਵਿੱਚ ਇਹ ਪਤਾ ਲੱਗੇ ਕਿ ਦੇਖੋ ਉਹਨਾਂ ਕੋਲ ਇੱਕ ਵੈਟिकन ਸਿਟੀ ਹੈ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਉਹਨੂੰ ਇੱਕ ਸਿਟੀ ਨੂੰ ਫਲਾਇਆ ਹੋਇਆ ਸਾਡੇ ਕੋਲ ਤਾਂ ਪੈਰ ਪੈਰ ਤੇ ਵੈਟਿਕਨ ਸਾਡੇ ਕੋਲ ਪੈਰ ਪੈਰ ਤੇ ਕੁਰਬਾਨੀਆਂ ਨੇ ਸਾਡੀਆਂ ਸੋ ਅਸੀਂ ਇਹ ਉਹਨਾਂ ਪਵਿੱਤਰ ਸ਼ਹਿਰਾਂ 'ਚ ਵੱਸਦੇ ਲੋਕਾਂ ਦੇ ਸਹਿਯੋਗ ਦੀ ਔਰ ਪੰਜਾਬ ਸਰਕਾਰ ਵੱਲੋਂ ਉਹਨਾਂ ਸ਼ਹਿਰਾਂ ਦੇ ਵਿਕਾਸ ਸਫਾਈ ਤੇ ਹੋਰ ਧਾਰਮਿਕ ਟੂਰਿਜ਼ਮ ਵਾਸਤੇ ਖੁੱਲੇ ਫੰਡ ਜਿਹੜੇ ਉਹ ਕਿੰਨਾ ਸ਼ਹਿਰਾਂ ਨੂੰ ਮੁਹੱਈਆ ਕਰਾਏ ਜਾਣਗੇ ਤਾਂ ਕਿ ਜਦੋਂ ਕੋਈ ਵਿਦੇਸ਼ਾਂ ਤੋਂ ਜਾਂ ਕੋਈ ਦੇਸ਼ਾਂ ਤੋਂ ਆਵੇ ਤੇ ਉਹ ਜਾ ਕੇ ਆਪਣੀ ਜ਼ਰੂਰ ਗੱਲ ਕਰੇ ਕਿ ਤਿੰਨ ਸ਼ਹਿਰ ਦੇਖੇ ਜਿੱਥੇ ਇੱਕ ਗੁਰੂ ਸਾਹਿਬ ਦੀ ਅਲੌਕਿਕ ਸ਼ਕਤੀ ਹੈ ਕਿ ਉਹ ਉਹ ਸ਼ਹਿਰ ਜਿਹੜੇ ਨੇ ਘੁੱਗ ਵਸਦੇ ਨੇ ਤੇ ਉਹਨਾਂ ਸ਼ਹਿਰਾਂ ਚ ਜਾ ਕੇ ਮਨ ਨੂੰ ਸਕੂਨ ਤੇ ਸ਼ਾਂਤੀ ਮਿਲਦੀ ਹੈ ਸੋ ਮੈਂ ਸਪੀਕਰ ਸਾਹਿਬ ਦਾ ਸਾਰੇ ਸਦਨ ਦੇ ਮੈਂਬਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਗੈਲਰੀ ਦੇ ਵਿੱਚ ਬਹੁਤ ਸਾਰੇ ਮਹਾਂਪੁਰਸ਼ ਬਹੁਤ ਸਾਰੀਆਂ ਸੰਪਰਦਾਵਾਂ ਦੇ ਮੁਖੀ ਬਹੁਤ ਸਾਰੇ ਸਮਾਜਿਕ ਕਾਰਕੁਨ ਅਰਵਿੰਦ ਕੇਜਰੀਵਾਲ ਸਾਹਿਬ ਆਪਣੇ ਪਰਿਵਾਰ ਸਮੇਤ ਪਿਛਲੇ ਦੋ ਦਿਨਾਂ ਤੋਂ ਆਏ ਹੋਏ ਨੇ ਔਰ ਚੱਲ ਰਹੇ ਨੇ ਸਮਾਗਮ ਤੇ ਕੱਲ ਨੂੰ ਸਮਾਪਤੀ ਦੇ ਭੋਗ ਨੇ ਤੇ ਅਸੀਂ ਕਿਸਮਤ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਨੂੰ ਇਸ ਸੇਵਾ ਦੇ ਵਿੱਚ ਥੋੜਾ ਜਿਹਾ ਹਿੱਸਾ ਪਾਉਣ ਦਾ ਮੌਕਾ ਮਿਲਿਆ ਤੇ ਮੈਂ ਕਿਉਂਕਿ ਅੱਜ ਕੋਈ ਹੋਰ ਰਾਜਨੀਤਿਕ ਵਿਸ਼ਾ ਨਹੀਂ ਵਿਚਾਰਿਆ ਗਿਆ ਇਸੇ ਕਰਕੇ ਹੀ ਅਸੀਂ ਪਹਿਲਾਂ ਹੀ ਇਹ ਜਿਹੜਾ ਏਜੰਡੇ ਦੇ ਵਿੱਚ ਪਾਇਆ ਸੀ ਕਿ ਕੋਈ ਇੱਥੇ ਅੱਜ ਕੋਈ ਇੱਕ ਦੂਜੇ ਤੇ ਤਾਨੇ ਮੇਣੇ ਉਹਦੇ ਵਾਸਤੇ ਮਨ 'ਚ ਹੋਰ ਹੈਗੇ ਨੇ ਬਥੇਰੇ ਰਾਜਨੀਤਿਕ ਲੜਾਈਆਂ ਬਾਅਦ 'ਚ ਲੜ ਲਾਂਗੇ ਪਰ ਗੁਰੂ ਸਾਹਿਬ ਦੀ 350 ਸਾਲਾਂ ਸ਼ਹਾਦਤ ਜਿਹੜੀ ਆ ਉਹਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਜਿਹੜੀ ਮਨੁੱਖੀ ਅਧਿਕਾਰਾਂ ਦੇ ਵਾਸਤੇ जरा त्याग उन्होंने कियाझा कर से। साथ साथ भी आप बहुत है। मुझे अभी आपकी वजह से मुझे पता चला है कि पंजाबी जो जिन्होंने बॉलीवुड में बहुत बड़े नाम कमाए उनमें से धर्म जी प्यार से धर्म जी बोलते थे वो आज इस दुनिया में नहीं रहे परमात्मा उनकी आत्मा को शांति दे उन्होंने एक छोटे से गांव से उठकर जिस बड़ी इंडस्ट्री में जहां बड़ी मुश्किल से पाँव जमाने पड़ते हैं वहां जाके फुटपाथ पर रह के मेरे साथ बहुत सी यादें उनकी जुड़ी हुई हैं मेरे बड़े अच्छे वैसे तो मेरे फादर फिगर में लेकिन मेरे साथ दोस्तों के जैसे रहते थे हमने एक एक दो पिक्चरों में इकट्ठे काम भी किया था और उन पर तो सारी दुनिया कोई दुख होगा क्योंकि वो एक ऐसी पहचान थे पंजाब की जहाँ भी जाते थे लोग पुलिस हो सोनिहाल और ਕਰਮ ਭਾਜੀ ਕੇ ਨਾਮ ਸੇ ਬੁਲਾਤੇ ਤੇ ਤੋਂ ਅੱਜ ਸੀਐਮ ਸਾਹਿਬ ਤੁਸੀਂ ਸਦਾ ਦਾ ਸਾਰਨ ਦਿੱਤਾ ਸੀਗਾ ਕੇਂਦਰ ਤੋਂ ਕੋਈ ਨਹੀਂ ਆਇਆ ਉਸ ਨੂੰ ਕਿੱਦਾਂ ਦੇਖਿਆ ਜਾਵੇ ਕਿਉਂਕਿ ਸਦਾ ਤੁਹਾਡੇ ਨੂੰ ਸਾਰਨ ਦਿੱਤਾ ਗਿਆ ਸੀਗਾ ਸਾਰੇ ਤੁਹਾਡੇ ਵਜ਼ੀਰ ਜਿਹੜੇ ਨੇ ਉਹ ਕੇਂਦਰ ਦੇ ਹਰ ਮੰਤਰੀ ਦਾ ਕੇਸ ਸੀਗੇ ਪਰ ਆਇਆ ਉਹਨਾਂ ਚੋਂ ਕੋਈ ਨਹੀਂ ਪਰ ਅਜੇ ਸਮਾਪਤੀ ਹੋਈ ਨਹੀਂ ਅਜੇ ਤਾਂ ਕੱਲ ਨੂੰ ਭੋਗਨੇ ਆ ਹੋ ਸਕਦਾ ਸਮਤਪੱਖਸ਼ ਦੇ ਪ੍ਰਮਾਤਮਾ ਕੋਈ ਆ ਹੀ ਜਾਵੇ ਪੀਐਮ ਸਾਹਿਬ ਤੋਂ ਕੋਈ ਸੁਨੇਹਾ ਆਇਆ ਨਹੀਂ ਪੀਐਮ ਸਾਹਿਬ ਨੂੰ ਅਸੀਂ ਟਾਈਮ ਮੰਗਿਆ ਸੀਗਾ ਸ਼ਾਇਦ ਉਹ ਬਿਹਾਰ ਦੀਆਂ ਚੋਣਾਂ ਚ ਬਿਜੀ ਸੀ ਉਸ ਵੇਲੇ ਤੇ ਉਹਨਾਂ ਨੂੰ ਇੱਕ ਮਿੰਟ ਜੀ ਜੇ ਹੁਣ ਸਵਾਲ ਪੁੱਛਿਆ ਪਹਿਲਾਂ ਜਵਾਬ ਤਰਲੇ ਨੂੰ ਹਾਂ ਜੀ ਨਹੀਂ ਅਸੀਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਖਤਮ ਹੁੰਦੇ ਜਾਂਦੇ ਨਹੀਂ ਉਹਨਾਂ ਕੋਲੇ ਟਾਈਮ ਨਹੀਂ ਸੀਗਾ ਅਸੀਂ ਰਾਸ਼ਟਰਪਤੀ ਸਾਈਬਾ ਕੋਲੇ ਮਾਨਯੋਗ ਰਾਸ਼ਟਰਪਤੀ ਜੀ ਕੋਲੇ ਮਿਲ ਕੇ ਗਏ ਸੀ ਸਾਰੇ ਮੁੱਖ ਮੰਤਰੀਆਂ ਨੂੰ ਕੱਲ ਤਾਮਿਲਨਾਡੂ ਤੋਂ ਵੀ ਮੰਤਰੀ ਉਹਨਾਂ ਦੇ ਆਏ ਸੀਗੇ ਕੱਲ ਸੁਖੂ ਜੀ ਵੀ ਆਏ ਸੀਗੇ ਝਾਰਖੰਡ ਤੋਂ ਵੀ ਸੁਨੇਹ ਆਏ ਨੇ ਕਿ ਉਹਨਾਂ ਦੇ ਮਨਿਸਟਰ ਸਾਹਿਬ ਆਉਣਗੇ ਭੋਗ ਤੇ ਆਉਣਗੇ ਸੋ ਜਦੋਂ ਵੀ ਜਿਹਨੂੰ ਮੌਕਾ ਮਿਲਦਾ ਉਹ ਆ ਸਕਦਾ ਹੈ ਰਾਤੀ ਬਰਾਤੀ ਜਦੋਂ ਆ ਜੇ ਕਿਉਂਕਿ ਇਹ ਤਾਂ ਦਿਨ ਰਾਤ ਹੀ ਚੱਲਦਾ ਫੰਕਸ਼ਨ ਪਰ 131ਵੀਂ ਸੋਧ ਨੂੰ ਲੈ ਕੇ ਕੇਂਦਰ ਦਾ ਇੱਕ ਜ਼ਰੂਰ ਬਿਆਨ ਆਇਆ ਹੈ ਕਹਿੰਦੇ ਕਿ 131ਵੀਂ ਸੋਧ ਨੂੰ ਲੈ ਕੇ ਅਸੀਂ ਕੋਈ ਅਫੀਸ਼ੀਅਲ ਬਿਆਨ ਨਹੀਂ ਜਾਰੀ ਕੀਤਾ ਪਰ ਗੱਲ ਤਾਂ ਸੁਰੂਰ ਉੱઠી ਹੈ ਇਸ ਸੋਧ ਨੂੰ ਕਿੱਦਾਂ ਦੇਖਾਂ ਕਿਉਂਕਿ ਹੈ ਤਾਂ ਚੰਦੀ ਨੇ ਬਾਅਦ ਵਿੱਚ ਮੁਕਰ ਜਾਂਦੇ ਨੇ ਦੇਖੋ ਬਾਅਦ ਵਿੱਚ ਮੁਕਰਨਾ ਕਿ ਅਸੀਂ ਅਫੀਸ਼ੀਅਲ ਬਿਆਨ ਨਹੀਂ ਜਾਰੀ ਕੀਤਾ ਫਿਰ ਕਿਸੇ ਚਪੜਾਸੀ ਨੇ ਲੀਕ ਕਰਤੀ ਉਹ ਜਿਹੜਾ ਏਜੰਡਾ ਆਉਂਦਾ ਹੈ ਪਾਰਲੀਮੈਂਟ ਦਾ ਮੈਂ ਦੋ ਵਾਰ ਮੈਂਬਰ ਰਿਆਂ ਏਜੰਡਾ ਆਉਂਦਾ ਉਹਦੇ ਵਿੱਚ ਸੀਗਾ ਉਹ ਬੀਏਸੀ ਦੇ ਵਿੱਚ ਜਾਣਾ ਸੀਗਾ ਬਿਜ਼ਨਸ ਐਡਵਾਈਜ਼ਰੀ ਕਮ ਕਿ ਇਹ ਅਜੰਡੇ ਆਲੇ ਨੇ ਬਿਲ ਆਉਣਗੇ ਇਸ ਵਾਰ ਉਹ ਤਾਂ ਪਹਿਲਾਂ ਹੀ ਆ ਜਾਂਦੇ ਨੇ ਉਹ ਕੁਐਸਚਨ ਜਿਹੜੇ ਨੇ ਜਾਂ ਜਿਹੜੇ ਛਪਦੇ ਨੇ 15 ਦਿਨ ਪਹਿਲਾਂ ਹੀ ਕੁਐਸਚਨ ਪੜ੍ਹਨੇ ਸ਼ੁਰੂ ਹੋ ਜਾਂਦੇ ਨੇ ਤੇ ਬਾਅਦ ਚ ਕੰਪਿਊਟਰ ਨਾਲ ਉਹਦੀ ਜਿਹੜੇ ਲੱਕੀ ਡਰਾ ਨਿਕਲਦੇ ਨੇ ਸਟਾਰ ਕੁਐਸਚਨ ਅਨ ਸਟਾਰ ਕੁਐਸਚਨ ਹੈਨਾ ਸੋ ਇਹ ਬਾਅਦ ਦੇ ਵਿੱਚ ਇਹ ਕਹਣਾ ਨਹੀਂ ਸਾਡਾ ਕੋਈ ਇਰਾਦਾ ਨਹੀਂ ਸੀ ਬੰਗੀ ਇਹ ਪੰਜਾਬ ਦਾ ਪ੍ਰੈਸ਼ਰ ਹੀ ਇਹ ਹੈ ਮੈਂ ਅੱਜ ਵੀ ਇਹੀ ਗੱਲ ਕਹੀ ਹੈ ਕਿ ਨਾ ਤੁਸੀਂ ਸਾਡਾ ਟੈਂਪਰਮੈਂਟ ਚੈੱਕ ਕਰੋ ਬਾਰ-ਬਾਰ ਤੁਸੀਂ ਸਾਨੂੰ ਕਦੇ ਯੂਨੀਵਰਸਿਟੀ ਕਦੇ ਬੀਬੀਐਮਬੀ ਕਦੇ ਚੰਡੀਗੜ੍ਹ ਕਦੇ ਕੁਛ ਕਦੇ ਕੁਛ ਕਦੇ ਝਾਕੀ ਨਹੀਂ ਅਸੀਂ ਤੁਹਾਡੀ ਦਿਖਾਉਂਦੇ 26 ਜਨਵਰੀ ਕਦੇ 15 ਅਗਸਤ ਪਤਾ ਨਹੀਂ ਕਿਉਂ ਇਸ ਤਰ੍ਹਾਂ ਉਹਨਾਂ ਦੇ ਕੋਈ ਸਲਾਹਕਾਰ ਕੌਣ ਨੇ ਪਰ ਬਾਅਦ ਵਿੱਚ ਮਾਫੀ ਮੰਗਣੇ ਪਏ ਮੈਂ ਕੀਤਾ ਜਾਂ ਇਹਨੂੰ ਟਾਲਤਾ ਬਿਲਕੁਲ ਉਹਨਾਂ ਨੇ ਕਿਹਾ ਸਾਡੀ ਕੋਈ ਮਨਸ਼ਾ ਨਹੀਂ ਹੈਗੀ ਇਦਾਂ ਜੀ ਇਹ ਕੱਲ ਉਹਨਾਂ ਨੇ ਮੈਂ ਵੀ ਉਹਨਾਂ ਦਾ ਉਹੀ ਪੜਿਆ ਗ੍ਰਹਿ ਮੰਤਰਾਲੇ ਦਾ ਜਿਹੜਾ ਟਵੀਟ ਹਾਂ ਜੀ ਮੈਂ पिछले कुछ महीनों से साढ़े तीन सौ साल शहीदी दिवस गुरु तेग बहादुर जी साहब जी का शहीदी दिवस मनाने के लिए कई सारी तैयारियां चल रही हैं और मैं अपने आप को सौभाग्यशाली समझता हूं कि इस मौके पे मुझे आनन्दपुर साहब जी आने का मौका मिला और इन सभी समागमों में शामिल होने का मौका मिला पंजाब सरकार की तरफ से इस पूरे मौके को सम्मान देने के लिए और श्रद्धा के साथ इसे मनाने के लिए बहुत सारे कार्यक्रम किए गए हैं उसी के तहत आज विधानसभा का स्पेशल सत्र रखा गया था आनंदपुर साहब जी में पहली बार चंडीगढ़ से बाहर निकल के आनंदपुर साहब में विधानसभा का सत्र हुआ और उसमें जो सबसे ऐतिहासिक फैसला लिया गया वो केवल पंजाब के तीन करोड़ लोग नहीं मुझे लगता है। दुनिया के करोड़ों करोड़ों लोगों की कई कई दशकों से मांग थी कि आनंदपुर साहब जी का गलियारा आनंदपुर सॉरी अमृतसर का गलियारा आनंदपुर साहब जी और तलवंडी साहबों का को होली सिटी का दर्जा दिया जाए आज वो होली सिटी का दर्जा दिया गया है और लोगों की ये जो इतने दिनों से स्पिरिचुअल इमोशनल डिमांड थी वो डिमांड पूरी हुई है मैं सब लोगों को बधाई देता हूँ सभी मेंबर्स जो हैं असेंबली के उनको शुक्रिया अदा करता हूँ उनको बहुत बहुत बधाई देता हूँ इस मौके के ऊपर और मैं समझता हूँ कि अब ना केवल वहाँ पे नशा बिकेगा नशा भी नहीं बिकेगा तंबाकू भी नहीं बिकेगा मीट भी नहीं बिकेगा लेकिन उनके विकास के लिए और उन्हें अच्छा सुंदर शहर और जैसा भी मान साहब ने कहा जैसे वेटिकन सिटी है उस तरह से एक शानदार अच्छा शहर श्रद्धालुओं के लिए बनाने के लिए भी पंजाब सरकार पूरा काम करेगी अभी तक तो श्री केसगढ़ साहब हम नतमस्तक होने जा रहे हैं तो ताकि गुरु साहब का आशीर्वाद ले सकें और कल समाप्ति तक यहीं रहेंगे उसके बाद जो जो भी आगे का प्रोग्राम होगा कार्यक्रम होगा आपके साथ